ਇਹ ਨਹੀਂ ਬਣਾਇਆ ਜੀ ਵੀ ਮੈਂ ਜਿਉਂਦੀ ਖੜੀ ਆ ਇਹਨਾਂ ਨੇ ਤੜਕੇ ਵੀ ਕਿਹਾ ਵੀ ਮਰੀ ਹੋਈ ਹੈ ਜੀ ਮੈਂ ਮਰਨ ਦੀ ਸਮਝ ਉਸ ਜੀ ਦਾ ਇਸ ਤਰ੍ਹਾਂ ਕਿ ਨ ਬਿਆਨ ਦਾ ਇਹ ਬਿਆਨ ਆਈ ਸੀ ਜੀ ਇਹ ਪਹਿਲਾਂ ਇਹਨਾਂ ਦਾ ਜਿਹੜਾ ਪਿਓ ਸੀ ਨਸ਼ੇ ਪੱਤੇ ਕਰਦਾ ਸੀ ਇਹ ਆਪ ਬਲੈਕ ਕਰਦੇ ਸੀਗੇ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਵੀ ਇਹਨਾਂ ਨੇ ਮੇਰੀ ਨਾ ਸੁਣੀ ਮੈਂ ਬਾਗੀ ਸੀ ਛੱਡ ਕੇ ਤੇ ਮੁੜ ਕੇ ਮੁੰਡਾ ਬੱਟੀ ਕੁੜੀ ਮੈਂ ਨਾ ਫੋਨ ਤੇ ਸੰਪਰਕ ਕਰਦੇ ਆ ਜੀ ਮੁੰਡਾ ਕਿੱਧਰ ਦਿੱਲੀ ਗਿਆ ਉਹਦੇ ਵੀ ਫੋਨ ਇਹਨੇ ਕਰਕੇ ਗਿਆ ਵੀ ਮਾ ਤਾਂ ਮੈਂ ਜਾਣਾਂ ਮੈਂ ਉਹਨੂੰ ਕਿਹਾ ਸੀ ਪੁੱਤ ਨਾ ਜਾ ਉਹ ਨਹੀਂ ਰੁਕਿਆ ਤੁਹਾਡੇ ਨਾਲ ਰਹਿੰਦਾ ਸੀ ਜੀ ਨਹੀਂ ਨਾਲ ਨਹੀਂ ਸੀ ਪਾਸੇ ਰਹਿੰਦਾ ਸੀ ਕਿੰਨੇ ਟਾਈਮ ਤੋਂ ਤੁਸੀਂ ਅਲੱਗ ਰਹ ਰਹੇ ਹੋਗੇ 12-13 ਸਾਲ ਤੋਂ ਅਲੱਗ ਰਹੇ ਰਹੇ ਹਾਂ ਜੀ ਤੇ ਅੱਜ ਤੁਸੀਂ ਕਿਵੇਂ ਆਏ ਹੋਗੇ ਔਰ ਕੀ ਕਰਨ ਵਾਸਤੇ ਆਏ ਹੋ ਸਾਲੂ ਜਰੋਰੀਆਂ ਸੁਣਿਆ ਫਿਰ ਮੈਂ ਭੱਜੀ ਵੀ ਮਰੀ ਨਹੀਂ ਦਿੱਤੀ ਆਉਂਦੀ ਨਹੀਂ ਪਰਸੋਂ ਦੇ ਪਰਸੋਂ ਦੀ ਗੱਲ ਚੱਰੀ ਅੱਜ ਹੀ ਕਿਉਂ ਨਿਕਲ ਗਿਆ ਤੁਸੀਂ ਅੱਜ ਆਏ ਨਿਕਲਾ ਜੀ ਪਰਸੋਂ ਜਿਹੜਾ ਜਾਨ ਹੋਇਆ ਸੀ ਪੱਤਰਕਾਰ ਤਾਂ ਨਾ ਪਹੁੰਚੀ ਉਹਨੂੰ ਮੈਂ ਪਰਸੋਂ ਵਗਾਲ ਕੇ ਫੋਨ ਲਾਇਆ ਨਹੀਂ ਉਹਨੇ ਮੇਰਾ ਫੋਨ ਨਹੀਂ ਚੁੱਕਿਆ ਕਿਸਨੇ ਤੁੰ ਨੂਰੇ ਲੱਗ ਗਿਆ ਹੋਣਾ ਨਾ ਵੀ ਇਸ ਤਰ੍ਹਾਂ ਕੇ ਨਾ ਮੁੰਡੇ ਦੀ ਮੌਤ ਹੋ ਗਈ ਹੈ ਫਿਰ ਤੁਸੀਂ ਪਹਿਲਾਂ ਕਿਉਂ ਨਹੀਂ ਪਹੁੰਚੇ ਪਹਿਲੇ ਤੇ ਨਹੀਂ ਲੱਗੇ ਪਹਿਲਾਂ ਜੀ ਇਹ ਪ੍ਰੈਸ਼ਰ ਸੀ ਸੀ ਪ੍ਰੈਸ਼ਰ ਚ ਸੀ ਮੈਂ ਕੀ ਦਾ ਪ੍ਰੈਸ਼ਰ ਸੀ ਜੀ ਹਾਲਨ ਪੋਸ਼ਣ ਕੀਤਾ ਸੀ ਮੁੰਡੇ ਦਾ ਸੀ ਕੀ ਦੇ ਨੇ ਟਾਈਮ ਤੱਕ ਪਾਲਨ ਪੋਸ਼ਣ ਕੀਤਾ ਮੁੰਡੇ ਦਾ ਨਾ ਨਾ ਮੈਂ 18 ਸਾਲ ਪਹਿਲਾਂ 9 ਮਹੀਨੇ ਤੋਂ ਮੈਂ ਢਿੱਡ ਚ ਹੀ ਰੱਖਿਆ ਸੀ ਇਹ ਉਸ ਤੋਂ ਬਾਅਦ ਫੇਰ ਸਕੂਲ ਵੀ ਲੱਗਿਆ ਪੱਖੋ ਪੜ੍ਹਨ ਲੱਗਿਆ ਤੇ ਹੋਰ ਇਸ ਦਾ ਪਾਲਨ ਪੋਸ਼ਣ ਕੌਣ ਕਰ ਰਿਹਾ ਸੀ ਇਹ ਦੇ ਜਿਹੜਾ ਪ ਵਿਸ਼ੋ ਮਾਰਕਸ ਮਰ ਚੁੱਕੇ ਸੀ ਇਹ ਵੀ ਚਾਚਾ ਸੀ ਕਹਿੰਦੇ ਉਹਨਾਂ ਦੇ ਪਿਤਾ ਨੇ ਦੂਜਾ ਵਿਆਹ ਕਰਾ ਲਿਆ ਸੀ ਨਹੀਂ ਜੀ ਨਹੀਂ ਕਰਾਇਆ ਉਹਨਾਂ ਦਾ ਪਿਤਾ ਹੈ ਨਹੀਂ ਦੂਜਾ ਤੇ ਤੁਸੀਂ ਇੰਨੀ ਦੇਰ ਕਿੱਥੇ ਰਹਿੰਦੇ ਰਹੇ ਇਹ ਪਹਿਲਾਂ 4 ਸਾਲ ਸਾਡੇ ਕੋਲ ਰਹੇ ਉਸ ਤੋਂ ਬਾਅਦ ਅਸੀਂ ਇਹ ਅੱਗੇ ਕਰ ਲਿਓ ਲੈ ਉਹਨਾਂ ਨੂੰ ਪੁੱਛਣ ਦਿਓ ਜਰਾ ਹਾਂ ਜੀ ਹਾਂ ਜੀ ਵਿਆਹ ਪਿੰਡਾ ਕਰਾ ਲਿਆ ਜੀ ਹਾਂ ਜੀ ਮੇਰਾ ਵਿਆਹ ਦੂਜਾ ਕਰ ਇਹਨਾਂ ਨੇ ਸਾਡੇ ਨਾਲ ਹੋ ਵੀ ਹੈਗੇ ਤੁਹਾਨੂੰ ਬੱਚੇ ਹਾਂ ਜੀ ਹੈਗੇ ਬਿਲਕੁਲ ਜੀ ਥੋੜੇ ਬੱਚੇ ਨਹੀਂ ਦੋ ਕੁੜੀਆਂ ਜੀ ਮਲੇ ਦੋ ਕੁੜੀਆਂ ਜਿਹੜੀਆਂ ਨੇ ਇੱਕ ਮੈਰਿਡ ਵੀ ਨੇ ਨਹੀਂ ਜੀ ਮੇਰੀਆਂ ਦੋਨੀਆਂ ਇੱਕ ਪੇਣਾ ਦਸਤੀਆਂ ਜਾ ਰਹੀਆਂ ਨੇ ਕੋਈ ਇੱਕ ਮੈਰਿਡ ਹੈ ਕਿ ਇੱਕ ਕੁਮਾਰੀ ਹੈ ਸ਼ੁਕਰਨ ਕਿੰਨੇ ਚਿਰ ਤੋਂ ਥੋੜੇ ਨਾਲ ਨਹੀਂ ਰਹਿੰਦਾ ਸੀ ਜੀ ਇਹ 12-13 ਸਾਲ ਤੋਂ ਨਹੀਂ ਰਹਿੰਦਾ ਸੀ ਕਿੱਥੇ ਰਹਿੰਦਾ ਸੀ ਇਹ ਆਪਦੇ ਪਿੰਡ ਹੀ ਰਹਿੰਦਾ ਸੀ ਕਿਤੇ ਵਾਗਿਆ ਕਿਤੇ ਪਿੰਡ ਆ ਗਿਆ ਕਿਤੇ ਪਿੰਡ ਤੁਸੀਂ ਤੁਸੀਂ ਕਿੱਥੇ ਰਹਿੰਦੇ ਸੀ ਏਰੀਆ ਏਰੀਆ ਹੀ ਵੀ ਆ ਜਿਹੜੇ ਸੋਰੀ ਰਹਿੰਦੀ ਸੀ ਨਾਲੇ ਤੁਸੀਂ ਕਿਹਨੇ ਵੀ ਤੁਹਾਡੀ ਦੀ ਮਰੇ ਜੁਆਈ ਨਹੀਂ ਹੋਈ ਵੀ ਹੈ ਜੀ ਅੱਛਾ ਦੁਆਰਾ ਮਰੇ ਜੀ ਹਾਂ ਜੀ ਹਾਂ ਜੀ ਜੀ ਉਹ ਤੁਸੀਂ ਮਾਂ ਹੋਣ ਦੇ ਨਾਤੇ ਕੀ ਚਾਹੁੰਦੇ ਮੈਂ ਮਾਂ ਨਾਂ ਦਾ ਅਸੀਂ ਚੌਣੀਆਂ ਜੀ ਵੀ ਜੋ ਮੈਨੂੰ ਮਾਰੀ ਚਾਹੁੰਦਾ ਹੈ ਵੀ ਉਹ ਮੈਂ ਮਰੀ ਨਹੀਂ ਮੈਂ ਸੱਚਮੁੱਚ ਸਾਹਮਣੇ ਖੜ੍ਹੀ ਆਂ ਨਹੀਂ ਤੁਸੀਂ ਆਪਣੀ ਮਰੀ ਦਾ ਤੁਹਾਨੂੰ ਦੁੱਖ ਹੈ ਵੀ ਲੋਕ ਕਹਿ ਰਹੇ ਨੇ ਕਿ ਮੁੰਡੇ ਦੇ ਮੁੰਡੇ ਦੀ ਹੋਇਆ ਜੀ ਮੁੰਡੇ ਦੀ ਮਿੱਟੀ ਬਲੀਦ ਕਰਦੇ ਆ ਵਿਚਾਰੇ ਦੀ ਉਹਦਾ ਸ਼ਸਕਾਰ ਹੋ ਜੇ ਕੀ ਫਾਇਦਾ ਹੈ ਮੈਂ ਉਹਨੂੰ ਰੋਲੇ ਦਾ ਨਹੀਂ ਰੋਤ 4 ਵਜੇ ਦੀ ਮੰਗ ਕਰਦੇ ਹੋ ਕਿ ਨਹੀਂ ਨਹੀਂ ਜੀ ਮੈਂ ਹੁਣ ਕਾਰਸੇ ਦੀ ਮੰਗ ਨਹੀਂ ਕਰਦੀ ਹੋਰ ਕਾਈ ਵਾਰ ਉਹ ਕਹਿੰਦੇ ਨੇ ਸਾਡੀ ਆ ਮੰਗਾ ਜਦ ਤੱਕ ਪੂਰੀਆਂ ਨਹੀਂ ਹੁੰਦੀਆਂ ਅਸੀਂ ਦਾ ਸੰਸਕਾਰ ਹੋਣ ਦੀ ਇਹਨਾਂ ਕੋਈ ਨਹੀਂ ਜੀ ਮੇਰੇ ਕਿੰਨੋਂ ਕੋਈ ਕਾਰਵਾਈ ਦੀ ਮੰਗ ਉਹਦੇ ਚਾਚੇ ਨੇ ਜੋ ਲਿਖ ਕੇ ਦਿੱਤਾ ਉਹਦੇ ਪਰਿਵਾਰ ਨੇ ਜੋ ਲਿਖ ਕੇ ਦਿੱਤਾ ਫਿਰ ਉਹਦਾ ਪਾਲਨ ਪੋਸ਼ਣ ਹੋਣਾ ਲਾਈਟ ਲਾ ਦਿਓ ਕੋਈ ਥੇ ਵਾਰ ਤੇ ਉਹੀ ਨੇ ਨਾ ਉਹ ਹੀ ਹਾਂਜੀ ਉਹੀ ਸੀ ਤੁਸੀਂ ਤੇ ਛੱਡ ਕੇ ਚਲੇ ਗਏ ਉਹਨੂੰ ਨਹੀਂ ਜੀ ਫਿਰ ਮੇਰੇ ਨਾਲ ਫੋਨ ਤੇ ਸੰਪਰਕ ਕਰਦਾ ਸੀ ਇਹ ਮੇਰੇ ਨਾਲ ਫੋਨ ਤੇ ਹੈਗਾ ਸੀ ਫੋਨ ਰੋਜ਼ ਲਾਉਂਦਾ ਸੀ ਜਦੋਂ ਇਹਨੂੰ ਘਰੇ ਨਹੀਂ ਬੜਨ ਦੇ ਰਹੇ ਮੇਰੇ ਨਾਲ ਵੀ ਤੁਸੀਂ ਹੋਣਾ ਐਜ਼ ਅ ਮਦਰ ਇੱਥੇ ਆਏ ਹੋ ਜਾਂ ਜਿਹੜੀ ਮੁੰਡੇ ਦੀ ਮਿੱਟੀ ਪਲੀ ਥੋਰੀ ਉਹਦਾ ਵਿਰੋਧ ਕਰਨ ਵਾਸਤੇ ਇੱਥੇ ਆਏ ਹੋ ਮੇਰੀ ਮਾਤਾ ਦੀ ਮਾਤਾ ਆ ਹੈ ਉਹਨੂੰ ਨਹੀਂ ਤੁਸੀਂ ਕਿਵੇਂ ਕੀ ਸੋਚਦੇ ਹੋ ਤੁਹਾਡਾ ਬੇਟਾ ਇੱਕ ਸ਼ਹੀਦ ਵਾਂਗੂ ਹੋਇਆਗਾ ਗੋਲੀ ਲੱਗੀ ਹੈ ਕਿ ਉਹਦੇ ਤੇ ਉਸ ਤੋਂ ਬਾਅਦ ਚ ਤੁਸੀਂ ਉਹਨੂੰ ਮਿੱਟੀ ਪਲੀ ਸਮਝਦੇ ਹੋਗੇ ਜੇ ਜਥੇਬੰਦੀਆਂ ਉਹਦੇ ਹੱਕ ਚ ਖੜੀਆਂ ਨਹੀਂ ਗੀਆਂ ਕਿੰਨੇ ਹੀ ਦੇਗੇ ਜਿਹੜੇ ਉਹਦੇ ਪਿੱਛੇ ਖੜੇ ਨੇਗੇ ਤੁਸੀਂ ਉਹਨੂੰ ਮਿੱਟੀ ਪਲੀ ਸਮਝ ਰਹੇ ਹੋਗੇ ਨਹੀਂ ਮੈਂ ਕਹਿੰਦੀ ਵੀ ਚੱਲ ਵਿਚਾਰਾ ਬਸ ਸੰਸਕਾਰ ਹੋ ਜੇ ਟਾਈਮ ਨਾ ਨਹੀਂ ਸੰਸਕਾਰ ਪਿੱਛੇ ਤੁਹਾਡੇ ਤੱਕ ਸਰਕਾਰ ਦੇ ਕਦੋਂ ਪਹੁੰਚਦੀ ਸੀ ਇਹ ਮੈਂ ਮੋਬਾਈਲ ਤੇ ਦੇਖਿਆ ਸੀ ਨਹੀਂ ਹੁਣ ਤੁਹਾਨੂੰ ਕਿਸ ਨੇ ਬੁਲਾਇਆ ਔਰੇ ਨਹੀਂ ਜੀ ਕਿਸੇ ਨੇ ਨਹੀਂ ਬੁਲਾਇਆ ਆਪ ਦੀਆਂ ਪਾਏ ਮਤਲਬ ਕਿ ਕਿਹਦੇ ਨਾਲ ਆਇਓ ਤੁਸੀਂ ਅਸੀਂ ਗੱਡੀ ਤੇ ਆਏ ਕਿਹਦੇ ਨਾਲ ਆਏ ਕਿਹੜੀ ਜਗ੍ਹਾ ਤੇ ਰਹਿੰਦੇ ਹੋ ਨਹੀਂ ਨਹੀਂ ਜਿਹੜਾ ਉਹਦੇ ਨਾਲ ਉਹਦੀਆਂ ਵੀ ਇੱਕ ਦੋ ਭੈਣਾਂ ਰਹਦੇ ਨੇ ਦੋ ਭੈਣਾਂ ਰਹ ਰਹੀ ਨੇ ਨਾਲ ਠੀਕ ਹੈ ਉਹਦੇ ਪਿਤਾ ਜੀ ਨੇ ਜਿਹੜੇ ਉਹ ਡਰਾਈਵਰ ਨੇ ਡਰਾਈਵਿੰਗ ਕਰਦੇ ਨੇ ਉਹ ਰਹਿੰਦੇ ਨੇ ਮਤਲਬ ਉਹ ਅਲੱਗ ਰਹ ਰਹੇ ਨੇ ਫਿਰ ਤੁਸੀਂ ਅਲੱਗ ਰਹ ਰਹੇ ਹੋ ਭੈਣਾਂ ਨਾਲ ਕਰਾਣੇ ਜੀ ਮਾਣਨ ਕੋ ਬਿਓ ਜੀ ਪੀਓ ਡਰਾਈਵਰ ਹੀ ਨਹੀਂ ਕਰਦਾ ਸੀ ਕਿ ਉਹ ਨੂੰ ਸ਼ੇ ਕਰਦਾ ਸੀ ਅਸੀਂ ਤਾਂ ਕਰਕੇ ਨਹੀਂ ਜੀ ਸਾਡੇ ਕੋਲ ਇੱਧਰ ਦੇਖ ਕੇ ਮਾ ਤੁਸੀਂ ਇੱਧਰ ਦੇਖ ਕੇ ਇੱਧਰ ਦੇਖ ਕੇ ਗੱਲ ਕਰੀ ਜੀ ਤੁਸੀਂ ਸਾਹਮਣੇ ਇਹ ਜਿਹੜੀ ਕੁੜੀਆਂ ਸੀ ਉਹ ਵੀ ਤੁਹਾਡੇ ਨਾਲ ਨਹੀਂ ਰਹਿੰਦੀ ਸੀ ਨਹੀਂ ਜੀ ਉਹ ਇਹਦੇ ਨਾਲ ਹੀ ਰਹਿੰਦੀ ਸੀ ਹਾਂਜੀ ਹਾਂਜੀ ਮਤਲਬ ਇਕੱਠੇ ਭੈਣ ਭਾਈ ਅਲੱਗ ਰਹਿੰਦੇ ਸੀ ਤੁਹਾਡੇ ਤੋਂ ਜਿਹੜੀ ਦਾਦੀ ਮਰ ਗਈ ਉਹਦਾ ਮਤਲਬ ਤੁਸੀਂ 13 ਸਾਲ ਤੋਂ ਜਿਹੜਾ ਉਹਦਾ ਪਾਲਣ ਪੋਸਣ ਹੋ ਰਿਹਾ ਤੁਸੀਂ ਕਹਿੰਦੇ 13 ਸਾਲ ਤੋਂ ਅਲੱਗ ਹੋ ਗਿਆ ਮੁੰਡਾ ਹਾਂਜੀ ਹਾਂਜੀ ਉਦੋਂ 13 ਸਾਲ ਦੇ ਵਿੱਚ ਤੁਸੀਂ ਕਦੇ ਸੰਪਰਕ ਕੀਤਾ ਉਹਦੇ ਨਾਲ ਹਾਂਜੀ ਨਾਨਕੀ ਆਉਂਦਾ ਸੀ ਮੇਰੇ ਕੋਲ 10 10 ਦਿਨ ਲੱਗ ਜਾਂਦਾ ਸੀ ਰਹਿੰਦਾ ਸੀ ਕੁੜੀਆਂ ਵੀ ਆਉਂਦੀਆਂ ਸੀ ਕੁੜੀ ਵੱਡੀ ਆਉਂਦੀ ਜਾਂਦੀ ਅੱਜ ਤੁਹਾਡੇ ਨਾਲ ਕੁੜੀ ਆਈ ਹੈ ਜੀ ਕੋਈ ਨਹੀਂ ਕੁੜੀ ਨਹੀਂ ਜੇ ਕੋਈ ਪਿੰਡ ਵਾਲੇ ਤਾਂ ਕਹਿੰਦੇ ਨੇ ਕਿ ਤੁਹਾਡੇ ਨਾਲ ਸੰਪਰਕ ਨਹੀਂ ਰਿਹਾ ਹੈਗਾ ਜੀ ਜਦੋਂ ਮਰਜੀ ਫੋਨ ਨਾ ਤੇ ਵੇਖ ਲਓ ਤੁਸੀਂ ਠੀਕ ਹੈ ਛੋਟੀ ਕੁੜੀ ਤੁਹਾਡੇ ਨਾਲ ਕਿਉਂ ਨਹੀਂ ਆਈ ਵੱਡੀ ਆਉਂਦੀ ਰਹੀ ਹੈ ਛੋਟੀ ਨੇ ਆਪਾਂ ਮੈਂ ਤਾਂ ਆਪਣੀ ਮਾਰਦੇ ਛੋਟੀ ਆਪਣੇ ਨਾਲ ਫੋਨ ਤੇ ਗੱਲ ਵੀ ਛੋਟੀ ਉਹਨਾਂ ਦੇ ਪ੍ਰਾਈਸ ਕਰਕੇ ਆਈ ਹੈ ਵੱਡੀ ਆ ਕੇ ਸੌਧੀ ਅੱਛਾ ਜਿਹੜੀ ਕੋਈ ਭੂਆ ਹੈ ਹਾਂਜੀ ਜਿਹੜੀ ਕਿ ਦੱਸਿਆ ਜਾਂਦਾ ਕਿ ਪੰਜਾਬ ਪੁਰਖ ਦੀ ਹੈ ਉਹਦੇ ਨਾਲ ਤੁਹਾਡਾ ਸੰਪਰਕ ਰਹਿੰਦਾ ਨਹੀਂ ਕੋਈ ਨਹੀਂ ਰਹਿੰਦਾ ਬਸ ਠੀਕ ਹੈ ਹੁਣ ਕੀ ਮੰਗਿਆ ਹੁਣ ਤੁਸੀਂ ਕੀ ਕੀ ਲਾਸਟ ਦਾ ਮੇਰੇ ਘਰ ਨਹੀਂ ਆਇਆ ਲਾਸਟ ਕੀ ਘਰ ਨਹੀਂ ਆਇਆ ਉਹਨੇ ਬਣਾਇਆ ਹੋਵੇਗਾ ਬਣਾਇਆ ਬਾਕੀ ਉਹਦੀ ਲਾਸ ਨਾ ਹੋਵੇ ਉਸ ਹੀ ਈ ਉਹ ਦਿੱਤਾ ਜਾਵੇ ਉਹਦਾ ਸਿਸਕਾਰ ਕੀ ਤੁਸੀਂ ਜਥੇਬੰਦੀਆਂ ਵੱਲੋਂ ਜਿਹੜੀ ਮੰਗ ਕੀਤੀ ਹੈ ਜਿਹੜੀ ਉਹਦਾ ਸਮਰਥਨ ਕਰਦੇ ਹੋਗੇ ਨਹੀਂ ਅਸੀਂ ਕੋਈ ਮੰਗ ਨਹੀਂ ਕਰਦੇ ਕਿਸੇ ਜਥੇਬੰਦੀ ਨਾਲ ਨਹੀਂ ਕੀ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਬੇਟੇ ਨੇ ਗਲਤੀ ਕੀਤੀ ਹੈ ਕਿ ਉੱਥੇ ਜਾ ਕੇ ਨਹੀਂ ਜੀ ਕੋਈ ਗਲਤੀ ਨਹੀਂ ਨਹੀਂ ਤੁਹਾਨੂੰ ਲੱਗਦਾ ਹੈ ਜਦੋਂ ਤੁਸੀਂ ਜਥੇਬੰਦੀਆਂ ਦੇ ਨਾਲ ਨਹੀਂ ਵੀ ਜਾਂਦਾ ਹੀ ਨਾ ਹੋਰ ਮਾਮਾ ਦੇ ਪੁੱਤ ਵੀ ਮੁੜ ਆਉਣ ਜਿਹੜੇ ਗਏ ਆ ਮੇਰਾ ਤਾਂ ਵਿਚਾਰਾ ਜਾਨ ਨਾ ਮਾਵਾਂ ਦਾ ਅੱਛਾ ਦੂਜੀ ਸ਼ਾਦੀ ਤੋਂ ਤੁਹਾਡੇ ਕਿੱਥੇ ਬੱਤੀ ਤੋਂ ਸੋ ਹਾਂ ਲੜਕੀ ਨਾਲ ਤੁਹਾਡੇ ਉਹ ਹਸਬੰਦ ਨਾਲ ਉਹ ਹਸਬੰਦ ਨਾਲ ਆਏ ਜੀ ਤੁਹਾਡੇ ਨਹੀਂ ਨਹੀਂ ਜੀ ਉਹ ਤਾਂ ਅਗਲੇ ਕਿਉਂ ਉਹਨਾਂ ਦਾ ਕੀ ਕਹਿਣਾ ਹੈ ਇਸ ਬਾਰੇ ਜਦੋਂ ਕੁੜੀ ਉਹਨਾਂ ਨੂੰ ਦੱਸਦੀ ਰਹੇ ਉਹਨਾਂ ਨੇ ਸਾਡੇ ਨਾਲ ਗੱਲ ਕਰੀ ਨਹੀਂ ਜੀ ਇਹਨਾਂ ਦੇ ਬੱਚੇ